ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ murrah ਦਾ ਵਧੀਆ ਮਾਲੀ ਦਿਖਾਉਣ ਜਾ ਰਹੇ ਹਾਂ ਦੋਸਤੋ, ਸੇਲ ਵਾਸਤੇ ਅਵੇਲੇਬਲ ਆ। ਕਿਸੇ ਵੀ ਕਿਸਾਨ ਭਰਾ ਨੇ ਮਾਲੀ ਖਰੀਦਣਾ ਹੋਵੇ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਏਰੀਆ ਦੋਸਤੋ ਪਿੰਡ ਰੂੜੀ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈ ਜੀ। ਨਾਲ ਲੱਗਦੇ ਮਰਹਾਣਾ ਪਿੰਡ ਹੈਗਾ, ਚੋਹਲਾ ਸਾਹਿਬ ਪਿੰਡ ਨਾਲ ਲੱਗਦੇ ਆ। ਜੇਕਰ ਸਰਹਾਲੀ ਤੋਂ ਆਪਾਂ ਇਸ ਦੀ ਦੂਰੀ ਵੇਖੀਏ ਤੇ ਅੱਠ ਤੋਂ ਨੌਂ ਕਿਲੋਮੀਟਰ ਆ। ਹਰੀਕੇ ਪੱਤਣ ਤੋਂ ਇਸ ਦੀ ਦੂਰੀ ਤਕਰੀਬਨ ਬਾਰਾਂ ਤੇਰਾਂ ਕਿਲੋਮੀਟਰ ਦੀ ਹੈਗੀ ਆ। ਸੋ ਪਿੰਡ ਪਹੁੰਚ ਕੇ ਤੁਸੀਂ ਵਿਜ਼ਿਟ ਕਰਕੇ ਜ਼ਰੂਰ ਮਾਲੀ ਖਰੀਦ ਸਕਦੇ ਹੋ। ਰੇਹੜੀ ਲੱਗਾ ਮਾਲੀ ਆ ਦੋਸਤੋ, ਜੰਪ ਵੀ ਲਾਉਂਦਾ, murrah ਦੇ ਵਿੱਚ ਮਾਲੀ ਆ, ਬਿਲਕੁਲ ਪਿਓਰ ਜਿਹੜਾ ਬਰੀਕ ਛੋਟੀ ਸਿੰਗੀ ਆ। ਮੂੰਹ ਮੱਥਾ ਤੁਸੀਂ ਮਾਲੀ ਦਾ ਜ਼ਰੂਰ ਵੇਖ ਸਕਦੇ ਹੋ, ਇੱਕ ਵੀ ਮੱਥੇ 'ਚ ਵਾਲ ਚਿੱਟਾ ਨਹੀਂ ਗਾ। ਪੂਛ ਦੋ ਤੋਂ ਤਿੰਨ ਇੰਚ ਜਿਹੜੀ ਸਫੇਦ ਮਗਰ ਹੋਵੇਗੀ। ਬਾਕੀ ਮਾਲੀ ਦਾ ਕੱਦ ਕਾਠ, ਪਿੱਠ ਪੂੜਾ ਤੁਸੀਂ ਜ਼ਰੂਰ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਮੁੱਲ ਜਿਹੜਾ ਦੋਸਤੋ ਵੀਰ ਹੋਣਾਂ ਨੇ ਸੈਂਤੀ ਹਜ਼ਾਰ ਰੁਪਈਆ ਡਿਮਾਂਡ ਕੀਤੀ ਆ ਅਤੇ ਪੈਂਤੀ ਹਜ਼ਾਰ ਰੁਪਈਏ ਦਾ ਲਾਸਟ ਜਿਹੜਾ ਦੇਣਾ ਹੀ ਦੇਣਾ ਮਾਲੀ। ਸੋ ਜਿਸ ਨੂੰ ਵੀ ਪਸੰਦ ਹੋਵੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਅੱਗੇ ਬਰੀਡ ਦੇ ਵਾਸਤੇ ਵੀ ਰੇਹੜੀ ਵੀ ਲੱਗਾ, ਜੰਪ ਵੀ ਲਗਾ ਰਿਹਾ ਦੋਸਤੋ, ਸਾਰਾ ਕੁਛ ਹੈਗਾ। ਬਾਈ ਗੁਰਭੇਜ ਸਿੰਘ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ ਆ ਜੀ।